ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਤੁਹਾਨੂੰ ਇੱਕ ਗਿੱਧੇ ਦਾ ਤਮਾਸ਼ਾ ਸੁਣਾਉਣ ਲੱਗੀ ਹਾਂ, ਜਿਹੜਾ ਤੁਸੀਂ ਪਹਿਲੀ ਵਾਰ ਹੀ ਸੁਣੋਗੇ। ਮੈਨੂੰ ਲੱਗਦਾ ਤੁਸੀਂ ਇਹ ਪਹਿਲੀ ਵਾਰ ਹੀ ਸੁਣੋਗੇ, ਸੁਣਿਆ ਨਹੀਂ ਹੋਣਾ ਕਦੇ ਵੀ ਕਿਸੇ ਤੋਂ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਗਿੱਧੇ ਦੇ ਵਿੱਚ ਇੱਕ ਕੁੜੀ ਚੁੰਨੀ ਲਪੇਟ ਕੇ ਸਿਰ ਤੇ ਪੱਗ ਜਿਹੀ ਵਾਂਗੂ ਬਣਾ ਲੈਂਦੀ ਹੈ, ਮੁੰਡਾ ਬਣ ਜਾਂਦੀ ਹੈ ਤੇ ਦੂਜੀ ਕੁੜੀ ਨਾਲ ਫਿਰ ਇਹ ਤਮਾਸ਼ਾ ਕਰਦੀ ਹੈ। ਉਹ ਦੋਨੋਂ ਰਲ ਕੇ ਕਰਦੀਆਂ ਨੇ। ਬਾਕੀ ਜਿਹੜਾ ਗਿੱਧਾ ਪਾਉਂਦੀਆਂ ਹੁੰਦੀਆਂ ਨੇ, ਉਹ ਫਿਰ ਜਿਵੇਂ ਉਹ ਕਹਿੰਦੀਆਂ ਨੇ ਵਿੱਚ ਵਾਲੀਆਂ ਵੀ ਐਂ ਕਹਿਣਾ ਤੁਸੀਂ, ਫਿਰ ਉਹ ਉਹੀ ਗੱਲ ਬੋਲਦੀਆਂ ਨੇ। ਤਾਂ ਅੱਜ ਜਿਹੜਾ ਤੁਹਾਨੂੰ ਤਮਾਸ਼ਾ ਸੁਣਾ ਰਹੀ ਹਾਂ, ਇਹ ਇੱਕ ਪਤੀ ਪਤਨੀ ਦੀ ਨੋਕ ਝੋਕ ਹੈ ਇਹਦੇ 'ਚ। ਤਾਂ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਮੈਂ ਮਰ ਗਿਆ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ, ਆ ਜਾ ਨੀ ਅਤਰ ਕੁਰੇ, ਘਰ ਆ ਜਾ ਨੀ ਅਤਰ ਕੁਰੇ। ਸੋਹਾਂ ਦੀਆਂ ਤਾਂ ਰੋਟੀ ਲਈ ਜਾਂਦੀਆਂ, ਹੋਰਾਂ ਦੀਆਂ ਤਾਂ ਰੋਟੀ ਲਈ ਜਾਂਦੀਆਂ, ਉਹਨਾਂ ਨੂੰ ਦੇਖ ਕੇ ਸੜ ਗਿਆ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ। ਹੁਣ ਮੈਂ ਨੀ ਵੇ ਚਤਰ ਸਿਆਂ, ਮੈਂ ਨੀ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਤੂੰ ਘਰ ਆ ਜਾ ਨੀ ਅਤਰ ਕੁਰੇ, ਆ ਜਾ ਨੀ ਅਤਰ ਕੁਰੇ, ਹੁਣ ਮੈਂ ਨੀ ਵੇ ਚਤਰ ਸਿਆਂ, ਮੈਂ ਨੀ ਵੇ ਚਤਰ ਸਿਆਂ। ਤੂੰ ਨਿੱਤ ਸਾਧਾਂ ਦੇ ਡੇਰੇ ਨੀ, ਹੁਣ ਚੱਜ ਨਾ ਵਸਣ ਦੇ ਤੇਰੇ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ, ਆ ਜਾ ਨੀ ਘਰ ਅਤਰ ਕੁਰੇ, ਹੁਣ ਮਰ ਗਿਆ ਨੀ ਅਤਰ ਕੁਰੇ, ਮੈਂ ਨੀ ਵੇ ਚਤਰ ਸਿਆਂ, ਆ ਜਾ ਨੀ ਅਤਰ ਕੁਰੇ। ਵੇ ਤੂੰ ਨਿੱਤ ਕਲਕੱਤੇ ਵੜਦਾ, ਭੋਰਾ ਫਿਕਰ ਨਾ ਰੱਖਦਾ ਘਰ ਦਾ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਮੈਂ ਨੀ ਵੇ ਚਤਰ ਸਿਆਂ, ਆ ਜਾ ਨੀ ਅਤਰ ਕੁਰੇ, ਘਰ ਆ ਜਾ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ, ਮੈਂ ਨੀ ਵੇ ਚਤਰ ਸਿਆਂ। ਆਟਾ ਚੱਕੀ ਫਿਰਾਂ ਵੀਹੀ ਵਿੱਚ, ਦੱਸ ਕੀਹਦਾ ਬਾਰ ਖੜਕਾਵਾਂ ਨੀ ਅਤਰ ਕੁਰੇ, ਆ ਜਾ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ, ਹੁਣ ਮੈਂ ਨੀ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ।
ਨੀ ਪੇਕੀਂ ਜਾ ਕੇ ਲਾਇਆ ਧਰਨਾ, ਬਿਨਾਂ ਜਨਾਨੀ ਕੀਹਦਾ ਸਰਨਾ। ਆ ਜਾ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ। ਆ ਜਾ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ। ਹੁਣ ਮੈਂ ਨੀ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ। ਜੱਟ ਵਿਗੜਿਆ ਸਿੱਧਾ ਕਰਨਾ, ਜੱਟ ਵਿਗੜਿਆ ਸਿੱਧਾ ਕਰਨਾ, ਤਾਂ ਹੀ ਪੇਕੇ ਲਾਇਆ ਧਰਨਾ। ਹੁਣ ਨਾ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਤੂੰ ਆ ਜਾ ਨੀ ਅਤਰ ਕੁਰੇ, ਮੈਂ ਨੀ ਵੇ ਚਤਰ ਸਿਆਂ। ਨੀ ਚੁੱਲ੍ਹੇ ਦੇ ਵਿੱਚ ਮਾਰਾਂ ਫੂਕਾਂ, ਨਾਲੇ ਮਾਰਾਂ ਧਾਹਾਂ ਨੀ ਅਤਰ ਕੁਰੇ, ਆ ਜਾ ਨੀ ਅਤਰ ਕੁਰੇ, ਮੈਂ ਮਰ ਗਿਆ ਨੀ ਅਤਰ ਕੁਰੇ। ਹੋਰਾਂ ਦੀਆਂ ਤਾਂ ਰੋਟੀ ਲਈ ਜਾਂਦੀਆਂ, ਉਹਨਾਂ ਨੂੰ ਦੇਖ ਕੇ ਸੜ ਗਿਆ ਨੀ ਮੈਂ ਅਤਰ ਕੁਰੇ, ਮਰ ਗਿਆ ਨੀ ਅਤਰ ਕੁਰੇ, ਘਰ ਆ ਜਾ ਨੀ ਅਤਰ ਕੁਰੇ। ਹੁਣ ਮੈਂ ਨੀ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ। ਸਹੁਰਾ ਰੋਜ਼ ਮੇਰੇ ਨਾਲ ਲੜਦਾ, ਤੇਰੀ ਮਾਂ ਨਾ ਮੈਨੂੰ ਬੁਲਾਵੇ ਵੇ ਚਤਰ ਸਿਆਂ, ਤੁਰ ਜਾ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਆ ਜਾ ਨੀ ਅਤਰ ਕੁਰੇ, ਮੈਂ ਨੀ ਵੇ ਚਤਰ ਸਿਆਂ। ਮੇਰੇ ਨਾਲ ਦੀਆਂ ਮੇਰੇ ਐਸ਼ ਕਰਦੀਆਂ, ਮੈਂ ਫਿਕਰਾਂ ਵਿੱਚ ਤਿਲ ਤਿਲ ਮਰਦੀ ਆਂ ਵੇ ਚਤਰ ਸਿਆਂ, ਹੁਣ ਮੈਂ ਨੀ ਵੇ ਚਤਰ ਸਿਆਂ, ਆ ਜਾ ਨੀ ਅਤਰ ਕੁਰੇ, ਹੁਣ ਮੈਂ ਨੀ ਵੇ ਚਤਰ ਸਿਆਂ, ਮਰ ਗਿਆ ਨੀ ਅਤਰ ਕੁਰੇ, ਤੂੰ ਮਰ ਜਾ ਵੇ ਚਤਰ ਸਿਆਂ।